ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਆ ਤੁਸੀਂ ਸਾਰੇ ਆਪਣੇ ਘਰਾਂ 'ਚ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਆਂ। ਸਵੇਰੇ ਉੱਠੇ ਤੇ ਮੌਸਮ ਦੇਖਿਆ, ਓ ਮਾਈ ਗੋਡ, ਇੰਨੀ ਜ਼ਿਆਦਾ ਧੁੰਦ, ਓਹੋ, ਬੁਰਾ ਹਾਲ ਹੋ ਗਿਆ। ਤੇ ਇੱਧਰ ਜਵਾਕ ਮੇਰੇ ਇੱਕ ਠੀਕ ਹੁੰਦਾ, ਦੂਜਾ ਬਿਮਾਰ ਹੋ ਜਾਂਦਾ। ਅੱਜ ਫਤਿਹ ਬਿਮਾਰ ਹੋ ਗਿਆ ਤੇ ਉਹਨੂੰ ਦਵਾਈ ਮੈਡੀਸਨ ਲੈ ਕੇ ਘਰੇ ਆਈ ਤੇ ਫਿਰ ਆਪਾਂ ਬਣਾਏ ਪਕੌੜੇ। ਅੱਜ ਫਿਰ ਮੈਂ ਸੋਚਿਆ ਕੜ੍ਹੀ ਪਕੌੜਾ ਬਣਾ ਲੈਂਦੇ ਹਾਂ, ਪਰ ਵੈਸੇ ਤਾਂ ਇਹਨਾਂ ਦੇ ਗਲੇ ਖਰਾਬ ਆ, ਬੱਚਿਆਂ ਨੇ ਤਾਂ ਖਾਣੇ ਨਹੀਂ ਹੈਗੇ ਗੇ। ਤੇ ਫਿਰ ਆਪਾਂ ਇੱਧਰ ਲਿਆ ਵੇਸਣ ਤੇ ਉਹਦੇ ਵਿੱਚ ਨੂਣ ਮਿਰਚ ਪਾਤਾ ਸੀਗਾ ਤੇ ਵਿੱਚ ਹੀ ਪਾਤਾ ਦਹੀਂ ਤੇ ਉਹਨੂੰ ਗ੍ਰੈਂਡ ਕਰ ਲਿਆ। ਤੇਲ ਥੋੜ੍ਹਾ ਪਕੌੜਿਆਂ ਵਾਲਾ ਜ਼ਿਆਦਾ, ਇਹਨੂੰ ਆਪਾਂ ਕੱਢ ਦਾਂਗੇ। ਇਹਦੇ 'ਚ ਪਾਵਾਂਗੇ ਲਾਲ ਮਿਰਚਾਂ, ਹਿੰਗ ਤੇ ਜੀਰਾ, ਕੜ੍ਹੀ ਪੱਤਾ। ਮਸਾਲਿਆਂ 'ਚ ਆਪਾਂ ਇਹੀ ਚੀਜ਼ਾਂ ਪਾਵਾਂਗੇ ਕਿਉਂਕਿ ਨੂਣ ਮਿਰਚ ਤੇ ਹਲਦੀ ਆਪਾਂ ਵੇਸਣ ਦੇ ਵਿੱਚ ਪਹਿਲਾਂ ਹੀ ਪਾਤੀ ਸੀਗੀ। ਤੇ ਪਿਆਜ਼ ਤੇ ਟਮਾਟਰ ਨੂੰ ਆਪਾਂ ਭੁੰਨ ਕੇ ਤੇ ਜਿਹੜਾ ਆਪਾਂ ਪੇਸਟ ਰੈਡੀ ਕੀਤਾ ਸੀ, ਉਹਨੂੰ ਇਹਦੇ ਵਿੱਚ ਆਪਾਂ ਪਾਤਾ ਏ। ਤੇ ਕੜ੍ਹੀ ਆਪਣੀ ਹੁਣ ਪੱਕ ਕੇ ਤਿਆਰ ਹੋ ਜੂਗੀ। ਦੂਜੇ ਪਾਸੇ ਆਪਾਂ ਪਾ ਲਿਆ ਸੀਗਾ ਅਚਾਰ ਅਦਰਕ ਤੇ ਮਿਰਚਾਂ ਦਾ। ਤੇ ਅੱਜ ਸੰਗਰਾਂਦ ਸੀਗੀ ਆਪਣੇ ਘਰੇ, ਤੁਹਾਨੂੰ ਪਤਾ ਹੀ ਆ ਮਹੀਨੇ ਤੋਂ ਭੋਗ ਪੈਂਦਾ ਏ, ਠੀਕ ਹੈ। ਤੇ ਅੱਜ ਆਪਾਂ ਨੇ ਭੋਗ ਪਾਇਆ ਸੀਗਾ ਤੇ ਫਿਰ ਮੈਂ ਸੋਚਿਆ ਹੁਣ ਪ੍ਰਸ਼ਾਦ ਖਾ ਲਾਂ, ਥੋੜ੍ਹਾ ਜਿਹਾ ਵੱਧ ਗਿਆ ਸੀਗਾ। ਕੱਲ੍ਹ ਆਪਾਂ ਖੀਰ ਬਣਾਈ ਸੀ ਕਿਉਂਕਿ ਗੁਰਪੁਰਬ ਸੀਗਾ ਤੇ ਅੱਜ ਆਪਾਂ ਹੁਣ ਕੜ੍ਹੀ ਬਣਾ ਲਈ ਸੀਗੀ ਤੇ ਨਾਲ ਦੂਜੇ ਪਾਸੇ ਦੁੱਧ ਗਰਮ ਕਰਨਾ ਰੱਖਤਾ ਸੀ ਕਿਉਂਕਿ ਅਸੀਂ ਜਾਣਾ ਸੀ ਗੁਰਦੁਆਰਾ ਸਾਹਿਬ ਤੇ ਲੇਟ ਹੋਈ ਜਾਂਦੇ ਸੀਗੇ। ਤੇ ਕੜ੍ਹੀ ਹੁਣ ਆਪਾਂ ਨੇ ਪਕਾਉਣੀ ਹੀ ਆ ਬਸ, ਹੋਰ ਕੁਛ ਨਹੀਂ ਕਰਨਾ, ਵਿੱਚ ਵਿੱਚ ਨੂੰ ਚਲਾਉਣੀ ਆ ਤੇ ਰੈਡੀ ਹੋ ਜੂਗੀ ਆਪਣੀ ਜਿਹੜੀ ਕੜ੍ਹੀ ਆ, ਬਣ ਕੇ ਤਿਆਰ ਹੋ ਜੂਗੀ, ਠੀਕ ਹੈ। ਤੇ ਇਹ ਪੱਕ ਗਈ, ਆਪਾਂ ਇਹਦੇ ਵਿੱਚ ਪਾਤੇ ਪਕੌੜੇ, ਨਾਲ ਹੀ ਆਟਾ ਗੁੰਨ ਕੇ ਆਪਾਂ ਨੇ ਤਿਆਰ ਕਰ ਲਿਆ ਤੇ ਫਿਰ ਆਪਾਂ ਜਾਵਾਂਗੇ ਗੁਰਦੁਆਰਾ ਸਾਹਿਬ ਲਈ। ਰਸਤੇ 'ਚ ਜਾ ਰਹੇ ਸੀ ਪਰ ਬੱਚਿਆਂ ਦੀ ਬਹੁਤ ਟੈਨਸ਼ਨ ਸੀ ਵੀ ਹਾਏ ਰੱਬਾ, ਐਂ ਕਿਉਂ ਹੋ ਰਿਹਾ, ਇੱਕ ਠੀਕ ਹੁੰਦਾ, ਦੂਜਾ ਬਿਮਾਰ ਹੋ ਜਾਂਦਾ, ਹੈ ਨਾ। ਤੇ ਇੱਥੇ ਆਪਣਾ ਕੈਮਰਾਮੈਨ ਆ ਜਿਹੜਾ ਉਹ ਫਤਿਹ ਬਣਿਆ ਸੀਗਾ। ਜਿਵੇਂ ਅਸੀਂ ਗਏ ਤੇ ਇਹਨੇ ਰੌਲਾ ਚੱਕਤਾ, "ਤਾਈ ਸਟਾਪ, ਸਟਾਪ, ਸਟਾਪ।" ਮੈਂ ਕੀ ਹੋਇਆ? ਕਹਿੰਦਾ ਮੇਰੇ ਤਾਂ ਪੀਕੌਕ ਆ ਗਏ, ਮੈਂ ਤਾਂ ਇਹ ਵੇਖਣੇ, ਇੱਥੇ ਰੁਕਣਾ ਪਊਗਾ ਤੁਹਾਨੂੰ। ਮੈਂ ਕਿਹਾ ਠੀਕ ਆ ਬਈ, ਹੁਣ ਬੱਚੇ ਕੀ ਕਰ ਸਕਦੇ ਆ। ਇਹਨੇ ਆਪਣੇ ਪੀਕੌਕ ਦੇਖੇ ਤੇ ਉਸ ਤੋਂ ਬਾਅਦ ਅਸੀਂ ਪਹੁੰਚ ਗਏ ਗੁਰਦੁਆਰਾ ਸਾਹਿਬ ਤੇ ਜਿੱਥੇ ਆਪਾਂ ਨੇ ਮਹਾਰਾਜ ਸਾਹਿਬ ਦੇ ਦਰਸ਼ਨ ਕੀਤੇ। ਤੇ ਅੱਜ ਬਹੁਤ ਵਧੀਆ ਗੱਲ ਸੀ ਇੱਕ, ਇਹਨਾਂ ਨੂੰ ਪ੍ਰਸ਼ਾਦ ਦੇ ਵਿੱਚ ਉੱਥੇ ਗੁਲਾਬ ਜਾਮਣਾਂ ਮਿਲੀਆਂ। ਕਹਿੰਦੇ ਅੱਜ ਅਸੀਂ ਆਪਣਾ ਪ੍ਰਸ਼ਾਦ ਕਿਸੇ ਨੂੰ ਨਹੀਂ ਦੇਵਾਂਗੇ, ਕਿਸੇ ਨਾਲ ਸ਼ੇਅਰ ਨਹੀਂ ਕਰਾਂਗੇ। ਮੈਂ ਕਿਹਾ ਕਿਉਂ? ਕਹਿੰਦੇ ਕਿਉਂਕਿ ਸਾਡੀਆਂ ਵੀ ਫੇਵਰਟ ਆ, ਅਸੀਂ ਹੀ ਖਾਣੀਆਂ। ਮੈਂ ਕਿਹਾ ਚਲੋ ਠੀਕ ਆ, ਕੋਈ ਗੱਲ ਨਹੀਂ। ਤੇ ਫਿਰ ਆਪਾਂ ਨੇ ਮਹਾਰਾਜ ਸਾਹਿਬ ਦੇ ਦਰਸ਼ਨ ਕੀਤੇ, ਪ੍ਰਸ਼ਾਦ ਲਿਆ, ਹੈ ਨਾ। ਪ੍ਰਸ਼ਾਦ 'ਚ ਆਪਾਂ ਤੁਹਾਨੂੰ ਦੱਸਿਆ ਹੀ ਆ ਵੀ ਇਹਨਾਂ ਨੇ ਰਸ, ਸੋਰੀ, ਗੁਲਾਬ ਜਾਮਣਾਂ ਖਾਧੀਆਂ। ਤੇ ਉਸ ਤੋਂ ਬਾਅਦ ਇਹ ਫਿਰ ਦੋਨੇ ਭਰਾ ਜਿਵੇਂ ਬਾਹਰ ਆਉਂਦੇ ਆ ਤੇ ਖੇਡਣ ਲਈ ਚਲੇ ਜਾਂਦੇ ਆ ਉੱਧਰ। ਕਹਿੰਦੇ ਅਸੀਂ 2 ਕੁ ਮਿੰਟ ਇੱਥੇ ਖੇਡਾਂਗੇ, ਫਿਰ ਉਸ ਤੋਂ ਬਾਅਦ ਆਪਾਂ ਘਰੇ ਜਾਵਾਂਗੇ। ਮੈਂ ਕਿਹਾ ਠੀਕ ਹੈ। ਤੇ ਫਿਰ ਇਹ ਦੋਨੇ ਭਰਾ ਖੇਡਣ ਲੱਗ ਗਏ ਤੇ ਫਤਿਹ ਹਜੇ ਵੀ ਗੁਲਾਬ ਜਾਮਣ ਤੇ ਅੜਿਆ ਪਿਆ ਸੀ ਕਿ ਮੈਂ ਇਹਨੂੰ ਰੁਕ ਕੇ ਖਾਊਂਗਾ, ਕਦੇ ਕਹਿੰਦਾ ਖਾ ਲੂੰਗਾ, ਵਿੱਚ ਹੀ ਲਈ ਫਿਰਦਾ ਸੀ, ਕਹਿੰਦਾ ਮੈਂ ਇਹਨੂੰ ਮਜ਼ੇ ਨਾਲ ਖਾਊਂਗਾ। ਉਸ ਤੋਂ ਬਾਅਦ ਅਸੀਂ ਵਾਪਸ ਆਏ, ਵਾਪਸ ਆ ਕੇ ਆਪਾਂ ਫੇਰ ਆਪਣੀ ਕੜ੍ਹੀ ਤੇ ਵਾਪਸ ਆ ਗਏ। ਮੈਂ ਕਿਹਾ ਦੇਖੀਏ ਵੀ ਇਹਦਾ ਕੀ ਹਾਲ ਚਾਲ ਹੋਇਆ ਪਿਆ ਵਾ। ਤੇ ਕੜ੍ਹੀ ਆਪਣੀ ਜਿਹੜੀ ਬਣ ਕੇ ਰੈਡੀ ਸੀਗੀ, ਆਪਾਂ ਪਾਇਆ ਧਨੀਆ ਤੇ ਕੜ੍ਹੀ ਤਿਆਰ ਹੈ। ਜੇ ਵੀਡੀਓ ਵਧੀਆ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ।